ਉਗਰਾਹਾਂ ਵੱਲੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਅੰਦਰ ਜਿਹੜਾ ਕਈ ਪਿੰਡਾਂ ਦੇ ਅੰਦਰ ਕਰਾਹ ਦਾ ਕੰਮ ਚੱਲ ਰਿਹਾ, ਵੱਡੇ ਪੱਧਰ ਤੇ ਜ਼ਮੀਨ ਪੱਧਰ ਕੀਤੀ ਜਾ ਰਹੀ ਹੈ, ਉਹਦੇ ਲਈ ਦਿੜਬਾ ਬਲਾਕ ਦੇ ਵਿੱਚੋਂ ਦਿਆਲਗੜ੍ਹ ਜੇਜੀਆਂ ਤੋਂ 40,000 ਰੁਪਇਆ ਜਿਹੜਾ ਉਹਨਾਂ ਨੇ ਫੰਡ ਵਾਸਤੇ, ਜਿਹੜਾ ਇਹਦੀ ਮਦਦ ਵਾਸਤੇ ਪਾਇਆ ਤੇ ਉਹਦੀ ਜਾਣਕਾਰੀ ਪੂਰੀ ਸਾਰੀ ਜਗਤਾਰ ਸਿੰਘ ਕਾਲਾ ਝਾੜ ਤੇ ਹਰਜੀਤ ਸਿੰਘ ਦੇਣਗੇ। ਹਰਜੀਤ ਸਿੰਘ ਦੇ ਖਾਤੇ 'ਚ ਉਹਨਾਂ ਨੇ ਪੈਸੇ ਪਾਏ ਨੇ ਬਲਾਕ ਦੇ ਬਲਾਕ ਪ੍ਰਧਾਨ ਵੱਲੋਂ। ਇਹ ਜਾਣਕਾਰੀ ਦੇਣਗੇ ਦਰਸ਼ਕ ਪ੍ਰਧਾਨ।
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਪਿੰਡ ਦਿਆਲਗੜ੍ਹ ਜੇਜੀਆਂ ਦਿੜਬੇ ਬਲਾਕ ਦਾ ਪਿੰਡ ਆ ਜਿਹੜਾ, ਉਹਨਾਂ ਭਰਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਭਰਾਵੋ ਬਹੁਤ ਵੱਡਾ ਕਾਰਜ ਆ ਇਹ। ਇਹ ਭਰਾ ਨਹੀਂ ਸੀ ਕਰ ਸਕਦੇ, ਕਿਉਂਕਿ ਇਹਦਾ ਭਰਾ ਨਾ ਇਹ ਜਾਣੀ ਭਾਵੁਕ ਹੋਏ ਨੇ ਜਦੋਂ ਅਸੀਂ ਆਏ ਆ ਇਹਨਾਂ ਕੋਲੇ, ਕਿਉਂਕਿ ਬਹੁਤ ਵੱਡਾ ਕੰਮ ਸੀਗਾ ਇਹ। ਇਸ ਕਰਕੇ ਅੱਜ ਆਵਦੇ ਮਾਸੀ ਦੇ ਪਿੰਡ ਦੇ ਵਿੱਚ ਖੜ੍ਹੇ, ਇੱਥੇ 40 ਫੁੱਟ ਦਾ ਪਾੜ ਪਿਆ, ਜਾਣੀ ਪੂਰੇ ਦਾ ਪੂਰਾ ਬੰਨ੍ਹ ਭੰਨ ਕੇ ਆਇਆ। ਇਹਦਾ ਇਸ ਕਿਸਾਨ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀਗਾ। ਉਧਰੋਂ ਮਲਕਪੁਰ ਪਿੰਡ ਦੇ ਵਿੱਚ ਆਪਣੇ ਟਰੈਕਟਰ ਚੱਲ ਰਹੇ ਨੇ, ਭਵਾਨੀਗੜ੍ਹ ਬਲਾਕ ਦੇ, ਸੁਨਾਮ ਬਲਾਕ ਦੇ ਟਰੈਕਟਰ, ਉਧਰ ਦਰੀਆਂ ਮੂਸਾ ਪਿੰਡ ਆ, ਇਸੇ ਤਰ੍ਹਾਂ ਲਹਿਰੇ ਬਲਾਕ ਦੇ ਪਿੰਡ ਦੇ ਮਲਕਪੁਰ ਦੇ ਕਿਸੇ ਹੋਰ ਥਾਂ ਦੇ ਚੱਲ ਰਹੇ ਨੇ। ਇਸ ਕਰਕੇ ਭਰਾਵੋ, ਇਹਨਾਂ ਦਾ ਭਰਾਵਾਂ ਦਾ ਦਿੜਬੇ ਬਲਾਕ ਦਾ ਪਿੰਡ ਆ ਜਿਹੜਾ ਦਿਆਲਗੜ੍ਹ ਆ ਜੇਜੀਆਂ, ਉਹਨਾਂ ਭਰਾਵਾਂ ਦਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।